ਤੇ ਬਹੁਤ ਉੱਚੀ ਇਹ ਹਵੇਲੀ ਆ ਨਾ, ਦੋ ਤਿੰਨ ਮੰਜ਼ਿਲਾ ਇਹ ਹਵੇਲੀ ਦੇ ਵਿੱਚ ਜਿਹੜੀਆਂ ਉਹ ਹੈਗੀਆਂ ਨੇ। ਤੇ ਫਰੰਟ ਤੋਂ ਇਹ ਹਵੇਲੀ ਦਾ ਕੁਛ ਸਾਹਿਬ ਦੇ ਆਪਾਂ ਤੁਹਾਨੂੰ ਜਿਹੜੇ ਉਹ ਦਰਸ਼ਨ ਕਰਵਾਏ ਸੀ। ਤੇ ਦੀਵਾਨ ਟੋਡਰ ਮੱਲ ਜੀ ਕਾਕੜੇ ਪਿੰਡ ਦੇ ਰਹਿਣ ਵਾਲੇ ਸੀਗੇ ਤੇ ਕਾਕੜੇ ਪਿੰਡ ਦੇ ਉਹ ਰਹਿਣ ਵਾਲੇ ਸੀ। ਸਰਹੰਦ ਉਹ ਨੌਕਰੀ ਵਾਸਤੇ ਆਏ ਸੀ, ਉਹਨਾਂ ਨੂੰ ਦੀਵਾਨ ਦੀ ਜਿਹੜੀ ਉਹ ਨੌਕਰੀ ਮਿਲ ਗਈ ਸੀ, ਇਸ ਕਰਕੇ ਉਹ ਕਾਕੜੇ ਪਿੰਡ ਤੋਂ ਆ ਕੇ ਸਰਹੰਦ ਦੇ ਵਿੱਚ ਰਹਿਣ ਲੱਗ ਗਏ ਸੀ। ਤੇ ਕਾਕੜਾ ਪਿੰਡ ਜ਼ਿਲ੍ਹਾ ਸੰਗਰੂਰ ਦੇ ਵਿੱਚ ਹੈ, ਭਵਾਨੀਗੜ੍ਹ ਦੇ ਨੇੜੇ। ਪਿਛਲੀ ਵੀਡੀਓ ਦੇ ਵਿੱਚ ਆਪਾਂ ਪਿਛਲੀਆਂ ਵੀਡੀਓਜ਼ ਦੇ ਵਿੱਚ ਦਰਸ਼ਨ ਜਿਹੜੇ ਉਹ ਕਰਵਾਏ ਹੋਏ ਨੇ, ਜਿਹੜੇ ਉਹਨਾਂ ਦੇ ਪਿੰਡ ਵਿੱਚ ਗੁਰਦੁਆਰਾ ਸਾਹਿਬ ਨੇ, ਉਹ ਤੁਸੀਂ ਦੇਖ ਸਕਦੇ ਹੋ। ਤੇ ਉਹ ਪਹਿਲਾਂ ਆਪਦੇ ਪਿੰਡ ਵਿੱਚ ਰਹਿੰਦੇ ਹੁੰਦੇ ਸੀ, ਫਿਰ ਉਹ ਇਸ ਸਥਾਨ ਤੇ ਆ ਕੇ ਰਹਿਣ ਲੱਗ ਗਏ ਸੀ, ਇਸ ਹਵੇਲੀ ਦੇ ਵਿੱਚ। ਉਹਨਾਂ ਨੂੰ ਇੱਥੇ ਦੀਵਾਨ ਦੀ ਜਿਹੜੀ ਨੌਕਰੀ ਮਿਲ ਗਈ ਸੀ, ਤਾਂ ਹੀ ਉਹਨਾਂ ਨੂੰ ਦੀਵਾਨ ਟੋਡਰ ਮੱਲ ਜੀ ਜਿਹੜਾ ਉਹ ਕਿਹਾ ਜਾਂਦਾ ਸੀ ਤੇ ਤਾਂ ਹੀ ਉਹਨਾਂ ਦੇ ਨਾਮ ਦੇ ਅੱਗੇ ਦੀਵਾਨ ਜਿਹੜਾ ਉਹ ਲੱਗਦਾ ਸੀਗਾ। ਤੇ ਨੌਕਰੀ ਦੇ ਸਿਲਸਿਲੇ 'ਚ ਉਹ ਸਰਹੰਦ ਆਏ ਸੀ। ਇਹ ਸਾਰੀ ਉਹਨਾਂ ਦੀ ਹਵੇਲੀ ਹੈ। ਇਹ ਹਵੇਲੀ ਨੂੰ ਜਹਾਜ਼ ਹਵੇਲੀ ਇਸ ਕਰਕੇ ਕਿਹਾ ਜਾਂਦਾ ਹੈ ਕਿਉਂਕਿ ਇਹ ਜਹਾਜ਼ ਦੀ ਜਿਹੜੀ ਸ਼ੇਪ ਦੇ ਵਿੱਚ ਬਣੀ ਹੋਈ ਸੀ। ਹੁਣ ਤਾਂ ਅਗਲਾ ਪਾਸਾ ਜਿਹੜਾ ਇਹਦਾ ਕੁਛ ਕੁ ਢਹਿ ਚੁੱਕਿਆ ਹੈ ਨਾ, ਤੇ ਉਦੋਂ ਇਹ ਬਿਲਕੁਲ ਪ੍ਰੋਪਰ ਸੀ, ਸਾਰੀ ਜਹਾਜ਼ ਦੀ ਸ਼ੇਪ ਦੇ ਵਿੱਚ ਸੀ। ਤੇ ਇਹ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਕੁਛ ਕੁ ਇਹਦੀਆਂ ਜਿਹੜੀਆਂ ਕੰਧਾਂ ਹੈ ਨਾ, ਜਾਂ ਕੁਛ ਕੁ ਪੁਰਾਤਨ ਜਿਹੜੇ ਸਾਰੇ ਕਮਰੇ ਖੜ੍ਹੇ ਵੀ ਨੇ ਤੇ ਕੁਛ ਕੁ ਢਹਿ ਚੁੱਕੇ ਨੇ। ਜਿਵੇਂ ਆਹ ਸਾਰਾ ਹਿੱਸਾ ਹੈ ਨਾ ਇਹਦਾ ਅੰਦਰਲਾ ਉਹ ਢਹਿ ਚੁੱਕਿਆ ਤੇ ਕੁਛ ਕੁ ਹਿੱਸਾ ਪਿਛਲਾ ਜਿਹੜਾ ਉਹ ਖੜ੍ਹਾ, ਉਹ ਸਾਰਾ ਆਪਾਂ ਤੁਹਾਨੂੰ ਜਿਹੜਾ ਉਹ ਦਿਖਾਵਾਂਗੇ। ਤੇ ਦੀਵਾਨ ਟੋਡਰ ਮੱਲ ਜੀ ਨੇ ਛੋਟੇ ਸਾਹਿਬਜ਼ਾਦਿਆਂ ਵਾਸਤੇ ਸੰਸਕਾਰ ਦੇ ਲਈ ਸੋਨੇ ਦੀਆਂ ਜਿਹੜੀਆਂ ਮੋਹਰਾਂ ਖੜ੍ਹੀਆਂ ਕਰਕੇ ਉਹ ਜ਼ਮੀਨ ਜਿਹੜੀ ਉਹ ਖਰੀਦੀ ਸੀ। ਤੇ ਚੱਲਦੇ ਹਾਂ ਆਪਾਂ ਅੰਦਰੋਂ ਵੀ ਤੁਹਾਨੂੰ ਜਿਹੜੀ ਇਹ ਹਵੇਲੀ ਆਪਾਂ ਦਿਖਾਵਾਂਗੇ ਹੈ ਨਾ। ਬਹੁਤ ਉੱਚੀ ਹੈ, ਦੋ ਤਿੰਨ ਮੰਜ਼ਿਲਾਂ ਨੇਗੀਆਂ। ਤੇ ਇੱਥੇ ਵੀ ਇਹਦੇ ਜਿਹੜੇ ਆ ਕਮਰੇ ਸੀਗੇ, ਉਹ ਟਾਈਮ ਦੇ ਵਿੱਚ ਇੱਥੇ ਕਮਰੇ ਹੁੰਦੇ ਸੀ ਜਿਹੜੇ ਆ ਤੁਸੀਂ ਦੇਖ ਰਹੇ ਹੋ ਨਾ। ਤੇ ਇਹ ਉਹਨਾਂ ਦੀਆਂ ਨਿਉਆਂ ਵੀ ਕਹਿ ਸਕਦੇ ਹਾਂ, ਕਿਉਂਕਿ ਇਹ ਮੂਹਰਲਾ ਭਾਗ ਇਹਦਾ ਜਿਹੜਾ ਢਹਿ ਚੁੱਕਿਆ ਤੇ ਪਿਛਲਾ ਭਾਗ ਜਿਹੜਾ ਬਿਲਕੁਲ ਉਵੇਂ ਹੀ ਖੜ੍ਹਾ। ਤੇ ਅੱਗੇ ਜਾ ਕੇ ਆਪਾਂ ਕੁਛ ਇਹ ਜਾ ਕੇ ਦੇਖਦੇ ਹਾਂ। ਤੇ ਹੁਣ ਵੀ ਇਹਦਾ ਕਾਫੀ ਹਿੱਸਾ ਜਿਹੜਾ ਉਹ ਬਚਿਆ ਹੋਇਆ ਇਹ ਹਵੇਲੀ ਦਾ ਹੈ ਨਾ। ਤੇ ਅੰਦਰ ਵੀ ਆਪਾਂ ਇਹਦੇ ਜਾਵਾਂਗੇ, ਅੰਦਰੋਂ ਵੀ ਤੁਹਾਨੂੰ ਦਰਸ਼ਨ ਜਿਹੜੇ ਉਹ ਕਰਵਾਵਾਂਗੇ। ਤੇ ਇੱਥੇ ਇਹਨਾਂ ਨੇ ਬੋਰਡ ਥਾਂ ਥਾਂ ਤੇ ਜਿਹੜੇ ਉਹ ਲਿਖ ਕੇ ਲਾਏ ਹੋਏ ਨੇ, ਜਿਵੇਂ ਲਿਖਿਆ ਹੋਇਆ ਪੁਰਾਣਾ ਪਲਾਸਟਰ, ਤੇ ਇਸ ਤਰ੍ਹਾਂ ਦਾ ਪਲਾਸਟਰ ਜਿਹੜਾ ਉਹ ਸਮੇਂ ਦੇ ਵਿੱਚ ਇਹਨੂੰ ਜਿਹੜਾ ਕੀਤਾ ਹੁੰਦਾ ਸੀ। ਤੇ ਬਿਲਕੁਲ ਬਰੀਕ ਇੱਟਾਂ ਦੀ ਜਿਹੜੀ ਉਹ ਬਣੀ ਹੋਈ ਹੈ ਹਵੇਲੀ, ਜਿਵੇਂ ਸਰਹੰਦੀ ਇੱਟਾਂ ਆਪਾਂ ਕਹਿ ਦਿੰਦੇ ਹਾਂ ਨਾ, ਬਿਲਕੁਲ ਬਰੀਕ ਇੱਟਾਂ ਦੀ ਜਿਹੜੀ ਇਹ ਇਮਾਰਤ ਬਣੀ ਹੋਈ ਹੈ, ਹਵੇਲੀ ਜਿਹੜੀ ਉਹ ਬਣੀ ਹੋਈ ਹੈ। ਆਹ ਸਾਰਾ ਸਾਈਡ ਤੋਂ ਕੁਛ ਇਸ ਤਰ੍ਹਾਂ ਦੀ ਹੈ ਇਹ ਹਵੇਲੀ। ਤੇ ਇਹਦੇ ਪਿਛਲੇ ਵਾਲੇ ਪਾਸੇ ਵੀ ਕਾਫੀ ਹਿੱਸਾ ਜਿਹੜਾ ਇਹਦਾ ਉਹ ਬਚਿਆ ਹੋਇਆ। ਤੇ ਇਹਦੇ ਪਿੱਛੇ ਰਸੋਈ ਵੀ ਜਿਹੜੀ ਉਹ ਹੈਗੀ ਹੈ ਨਾ, ਉਹ ਵੀ ਆਪਾਂ ਤੁਹਾਨੂੰ ਦਿਖਾਵਾਂਗੇ ਅੰਦਰ ਜਾ ਕੇ। ਤੇ ਆਹ ਇਹਦੀ ਸਾਰੀ ਹਵੇਲੀ ਦੀ ਬੈਕ ਸਾਈਡ ਆ ਗਈ। ਤੇ ਸਾਰੀ ਹਵੇਲੀ ਇਹ ਬਰੀਕ ਇੱਟਾਂ ਦੀ ਬਣੀ ਹੋਈ ਹੈ, ਦੇਖ ਸਕਦੇ ਹੋ ਜਿਵੇਂ ਤੁਸੀਂ, ਬਿਲਕੁਲ ਬਰੀਕ ਇੱਟਾਂ ਦੀ ਇਹ ਹਵੇਲੀ ਹੈ ਬਣੀ ਹੋਈ, ਬਹੁਤ ਉੱਚੀ, ਦੋ ਤਿੰਨ ਮੰਜ਼ਿਲਾਂ ਇਹ ਹਵੇਲੀ ਦੀਆਂ ਜਿਹੜੀਆਂ ਉਹ ਹੈਗੀਆਂ ਨੇ। ਤੇ ਇੱਧਰੋਂ ਆਪਾਂ ਤੁਹਾਨੂੰ ਦਿਖਾ ਵੀ ਦਿੰਦੇ ਹਾਂ ਆਹ ਸਾਈਡ, ਤੇ ਆਹ ਸਾਈਡ ਇਹਦੇ ਕਿਚਨ ਜਿਹੜੀ ਉਹ ਬਣੀ ਹੋਈ ਹੈ। ਤੇ ਇੱਧਰਲੇ ਪਾਸੇ ਆਪਾਂ ਚੱਲਦੇ ਹਾਂ, ਇੱਥੋਂ ਤੁਹਾਨੂੰ ਦਿਖਾਉਂਦੇ ਹਾਂ। ਤੇ ਇੱਥੇ ਰਸੋਈ ਹੁੰਦੀ ਸੀ ਉਹ ਟਾਈਮ ਦੇ ਵਿੱਚ। ਤੇ ਆਹ ਜਿਹੜਾ ਰਸਤਾ ਜਾਂਦਾ ਨਾ, ਇਹ ਰਸੋਈ ਨੂੰ ਜਾਂਦਾ। ਉਹ ਸਮਿਆਂ ਦੇ ਵਿੱਚ ਇੱਥੇ ਰਸੋਈ ਹੁੰਦੀ ਸੀ। ਤੇ ਆਹ ਵੀ ਇਹਦੇ ਕੁਛ ਕਮਰੇ ਥੱਲੇ ਵੀ ਹੈਗੇ ਨੇ, ਹੋ ਸਕਦਾ ਵੀ ਉਹ ਟਾਈਮ ਦੇ ਵਿੱਚ ਇੱਥੇ ਬੇਸਮੈਂਟ ਜਿਹੜੀ ਉਹ ਹੁੰਦੀ ਹੋਵੇ।
ਦੇਖ ਲਓ ਵੀ ਦੀਵਾਨ ਟੋਡਰ ਮੱਲ ਜੀ ਨੇ ਆਪਣਾ ਸਾਰਾ ਕੁਛ ਵਾਰ ਕੇ ਹੈ ਨਾ, ਸਾਰਾ ਕੁਛ ਦਾਅ 'ਤੇ ਲਾ ਕੇ ਛੋਟੇ ਸਾਹਿਬਜ਼ਾਦਿਆਂ ਦੇ ਸੰਸਕਾਰ ਵਾਸਤੇ ਜਿਹੜੀ ਉਹ ਜ਼ਮੀਨ ਖਰੀਦੀ ਸੀ, ਸੋਨੇ ਦੀਆਂ ਮੋਹਰਾਂ ਖੜ੍ਹੀਆਂ ਕਰਕੇ। ਅਤੇ ਆਹ ਜਿਹੜੀ ਉਹ ਇੱਥੇ ਰਸੋਈ ਹੈ, ਇਹ ਆਪਾਂ ਤੁਹਾਨੂੰ ਦਿਖਾਉਂਦੇ ਹਾਂ। ਆਪਾਂ ਫਲੈਸ਼ ਔਨ ਕਰਦੇ ਹਾਂ, ਇੱਥੇ ਹਨੇਰਾ ਪੈਂਦਾ, ਫਿਰ ਸਾਰੀ ਦਿਖਾਉਂਦੇ ਹਾਂ ਆਪਾਂ। ਅਤੇ ਆਹ ਇੱਥੇ ਜਿਹੜੀ ਉਹ ਰਸੋਈ ਜਿਹੜੀ ਬਣੀ ਹੋਈ ਹੈ ਨਾ, ਅਤੇ ਇਹ ਉਹ ਸਮੇਂ ਦੇ ਵਿੱਚ ਰਸੋਈ ਹੁੰਦੀ ਸੀ। ਇੱਥੇ ਇਹਨਾਂ ਨੇ ਬੋਰਡ ਵੀ ਜਿਹੜਾ ਲਾਇਆ ਹੋਇਆ ਨਾ, ਸਾਰਾ ਬੋਰਡ ਇੱਥੇ ਲਾ ਕੇ ਦੱਸੇ ਹੋਏ ਨੇ ਵੀ ਕਿਹੜੀ ਚੀਜ਼ ਕੀ ਹੁੰਦੀ ਸੀ। ਆਹ ਲਿਖਿਆ ਹੋਇਆ ਰਸੋਈ ਦਾ ਕਮਰਾ, ਕਿਚਨ ਰੂਮ। ਅਤੇ ਇਹ ਇੱਥੇ ਰਸੋਈ ਹੁੰਦੀ ਸੀ। ਇਹਦੇ ਉੱਪਰ ਆਹ ਵੀ ਜਿਹੜਾ ਛੱਡਿਆ ਹੋਇਆ, ਜਿਵੇਂ ਕਹਿ ਸਕਦੇ ਹਾਂ ਵੀ ਆਪਾਂ ਧੂੰਆਂ ਨਿਕਲਣ ਵਾਸਤੇ ਜਿਵੇਂ ਚਿਮਨੀਆਂ ਹੁੰਦੀਆਂ ਨੇ, ਅਤੇ ਇਹ ਵੀ ਇਹਦੇ ਉੱਪਰ ਜਿਹੜਾ ਉਹ ਹੈਗਾ। ਦੇਖ ਲਓ ਵੀ ਉਹ ਸਮੇਂ ਦੀ ਇਹ ਰਸੋਈ ਹੈ। ਇਸ ਤਰ੍ਹਾਂ ਦੀਆਂ ਰਸੋਈਆਂ ਉਹ ਸਮੇਂ ਦੇ ਵਿੱਚ ਹੁੰਦੀਆਂ ਸੀ। ਆਹ ਆਲੇ ਦੁਆਲੇ ਕੁਛ ਸਮਾਨ ਰੱਖਣ ਨੂੰ ਜਿਵੇਂ ਆਲੇ ਕਹਿ ਦਿੰਦੇ ਨੇ ਹੈ ਨਾ, ਅਤੇ ਇਹ ਆਲੇ ਜਿਹੜੇ ਉਹ ਬਣੇ ਹੋਏ ਨੇ, ਇਸ ਤਰ੍ਹਾਂ ਹੀ ਹੁੰਦੇ ਸੀ ਪੁਰਾਣੇ ਸਮਿਆਂ ਦੇ ਵਿੱਚ ਆਲੇ ਬਣੇ ਹੁੰਦੇ ਸੀ। ਅਤੇ ਆਹ ਇੱਥੇ ਲਿਖਿਆ ਹੋਇਆ ਡਰੇਨ ਪਾਈਪ, ਨਾਲੀ। ਅਤੇ ਆਹ ਇੱਥੇ ਨਾਲੀ ਜਿਹੜੀ ਹੁੰਦੀ ਸੀ ਪਾਣੀ ਦਾ ਨਿਕਾਸ ਵਾਸਤੇ ਵੀ ਜਿਹੜੀ ਇਹ ਵਰਤੀ ਜਾਂਦੀ ਹੋਣੀ ਹੈ ਨਾ। ਅਤੇ ਇਸ ਤਰ੍ਹਾਂ ਸਾਰੀ ਇਹ ਹਵੇਲੀ ਜਿਹੜੀ ਅੰਦਰੋਂ ਬਣੀ ਹੋਈ ਹੈ। ਅਤੇ ਇਹ ਸਾਰਾ ਰਸੋਈ ਵਾਲਾ ਪਾਸਾ, ਅਤੇ ਇੱਧਰ ਵੀ ਇਹਦੇ ਕੁਛ ਜਿਹੜਾ ਰਸਤਾ ਉਹ ਜਾਂਦਾ ਹੈ ਨਾ, ਅਤੇ ਥੱਲੇ ਜਿਹੜੇ ਕਮਰੇ ਬਣੇ ਹੋਏ ਨੇ। ਅਤੇ ਐਡੀ ਇਹ ਹਵੇਲੀ ਹੈ, ਇਹਦੇ 'ਚ ਬੇਸਮੈਂਟ ਹੋਊਗੀ ਕਿਉਂਕਿ ਬਹੁਤ ਬੜੀ ਇਹ ਹਵੇਲੀ ਜਿਹੜੀ ਉਹ ਬਣੀ ਹੋਈ ਹੈ, ਬੇਸਮੈਂਟ ਇਹਦੇ 'ਚ ਲਾਜ਼ਮੀ ਹੈ ਹੋਣੀ। ਅਤੇ ਇੱਧਰੋਂ ਵੀ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ। ਅਤੇ ਇੱਥੇ ਉੱਪਰ ਵੀ ਇਹਨਾਂ ਨੇ ਲਿਖ ਕੇ ਲਾਇਆ ਹੋਇਆ ਬੋਰਡ ਹੈ ਨਾ, ਛੱਤ ਵਿੱਚ ਬਣੀ ਧੂੰਆਂ ਕੱਢਣ ਵਾਲੀ ਚਿਮਨੀ। ਆਹ ਦੇਖੋ, ਜਿਹੜੀ ਪਹਿਲਾਂ ਵੀ ਤੁਹਾਨੂੰ ਦਿਖਾਈ ਸੀ ਨਾ, ਉਹ ਚਿਮਨੀ ਉਹ ਸੀ, ਅਤੇ ਆਹ ਵੀ ਇੱਥੇ ਚਿਮਨੀ ਹੈ। ਆਹ ਉਹ ਸਮੇਂ ਦੇ ਵਿੱਚ ਧੂੰਆਂ ਕੱਢਣ ਵਾਸਤੇ ਵਰਤੀ ਜਾਂਦੀ ਸੀ ਕਿਉਂਕਿ ਇਹ ਰਸੋਈ ਸੀ, ਰਸੋਈ ਦੇ ਵਿੱਚ ਖਾਣਾ ਜਿਹੜਾ ਉਹ ਬਣਦਾ ਸੀਗਾ। ਅਤੇ ਇਹ ਥਾਂ ਦੇ ਉੱਪਰ ਜਿਹੜਾ ਚੁੱਲ੍ਹਾ ਹੁੰਦਾ ਸੀ। ਅਤੇ ਸਾਰੇ ਪੋਸਟਰ ਇੱਥੇ ਲਾ ਕੇ ਜਿਹੜੇ ਉਹ ਦੱਸੇ ਹੋਏ ਨੇ ਵੀ ਕਿਹੜੀ ਥਾਂ ਦੇ ਉੱਪਰ ਕਿਹੜੀ ਚੀਜ਼ ਜਿਹੜੀ ਉਹ ਬਣੀ ਹੋਈ ਸੀ। ਅਤੇ ਆਹ ਇੱਥੇ ਪਾਣੀ ਵਾਸਤੇ ਹੌਦੀਆਂ ਬਣੀਆਂ ਹੋਈਆਂ ਨੇ, ਇਹਨਾਂ ਦੇ ਵਿੱਚ ਪਾਣੀ ਜਿਹੜਾ ਉਹ ਸਟੋਰ ਕੀਤਾ ਜਾਂਦਾ ਸੀ। ਹੋ ਸਕਦਾ ਵੀ ਪਿਛਲੇ ਵਾਲੇ ਪਾਸਿਓਂ ਪਾਣੀ ਜਿਹੜਾ ਉਹ ਆਉਂਦਾ ਹੋਵੇ ਹੈ ਨਾ, ਫਿਰ ਇਹਨਾਂ ਦੇ ਵਿੱਚ ਸਟੋਰ ਕੀਤਾ ਜਾਂਦਾ ਹੋਵੇ, ਫਿਰ ਇਸ ਤੋਂ ਬਾਅਦ 'ਚੋਂ ਰਸੋਈ ਦੇ ਵਿੱਚ ਉਹ ਵਰਤਿਆ ਜਾਂਦਾ ਸੀ। ਅਤੇ ਇਹ ਸਾਰੀ ਹਵੇਲੀ ਦਾ ਅੰਦਰਲਾ ਪਾਸਾ, ਇਹ ਸਾਰਾ ਰਸੋਈ ਵਾਲਾ ਪਾਸਾ, ਅਤੇ ਆਹ ਉੱਪਰ ਚਿਮਨੀ ਜਿਹੜੀ ਉਹ ਬਣੀ ਹੋਈ ਹੈ। ਅਤੇ ਇਸ ਤੋਂ ਬਾਅਦ 'ਚੋਂ ਆਪਾਂ ਚੱਲਦੇ ਹਾਂ ਦੂਸਰੀ ਸਾਈਡ, ਅਤੇ ਦੂਸਰੀ ਸਾਈਡ ਤੋਂ ਵੀ ਤੁਹਾਨੂੰ ਜਿਹੜੀ ਉਹ ਹਵੇਲੀ ਦਿਖਾਉਂਦੇ ਆ ਹੈ ਨਾ। ਅਤੇ ਅੰਦਰੋਂ ਕੁਛ ਇਸ ਤਰ੍ਹਾਂ ਦੀ ਹੈ ਇਹ, ਅਤੇ ਇਹਦੇ ਕਮਰੇ ਵੀ ਜਿਹੜੇ ਉਹ ਬਣੇ ਹੋਏ ਨੇ ਹੈ ਨਾ। ਅਤੇ ਆਹ ਇੱਧਰ ਸਾਹਮਣੇ ਹੋਰ ਪੋਸਟਰ ਆਪਾਂ ਨੂੰ ਲੱਭ ਗਿਆ, ਇੱਥੇ ਲਿਖਿਆ ਹੋਇਆ ਰਸੋਈ ਸਟੋਰ। ਆਹ ਰਸੋਈ ਦਾ ਉਹ ਸਮੇਂ ਦੇ ਵਿੱਚ ਸਟੋਰ ਹੁੰਦਾ ਸੀ, ਇਹ ਰਸੋਈ ਦਾ ਸਟੋਰ ਹੁੰਦਾ ਸੀ ਸਮਾਨ ਸਟੋਰ ਕਰਨ ਵਾਸਤੇ, ਬਿਲਕੁਲ ਰਸੋਈ ਦੇ ਇਹ ਨਾਲ ਵਾਲੇ ਪਾਸੇ ਬਣਿਆ ਹੋਇਆ। ਅਤੇ ਆਹ ਸਾਰਾ ਆ ਗਿਆ ਬਾਹਰਲਾ ਪਾਸਾ, ਇਹ ਬਾਹਰਲਾ ਪਾਸਾ ਆ ਗਿਆ, ਇੱਥੋਂ ਸਾਰਾ ਬਾਹਰਲਾ ਪਾਸਾ ਜਿਹੜਾ ਉਹ ਦਿਖਦਾ ਅਤੇ ਬੈਕ ਸਾਈਡ 'ਤੇ ਆ। ਅਤੇ ਇਹਦੇ ਨਾਲ ਇਹ ਇੱਕ ਪੋਸਟਰ ਹੋਰ ਲੱਗਿਆ ਹੋਇਆ, ਉਹਦੇ ਉੱਪਰ ਲਿਖਿਆ ਹੋਇਆ ਦੂਸਰੀ ਪਾਣੀ ਦੀ ਹੌਦੀ। ਅਤੇ ਇੱਥੇ ਵੀ ਪਾਣੀ ਜਿਹੜਾ ਉਹ ਸਟੋਰ ਕਰਿਆ ਜਾਂਦਾ ਸੀ ਉਹ ਸਮੇਂ ਦੇ ਵਿੱਚ, ਪਾਣੀ ਦੀ ਹੌਦੀ ਜਿਹੜੀ ਹੁੰਦੀ ਸੀ, ਜਿਵੇਂ ਆਪਾਂ ਤੁਹਾਨੂੰ ਪਹਿਲਾਂ ਦਿਖਾਈ ਸੀ। ਇਹ ਸਾਰੀ ਬਰੀਕ ਇੱਟਾਂ ਦੀ ਉਹ ਬਣੀ ਹੋਈ ਹੈ ਨਾ, ਬਿਲਕੁਲ ਪੁਰਾਤਨ ਇਹ ਬਣੀ ਹੋਈ ਹੈ, ਸਾਰੀਆਂ ਬਰੀਕ ਇੱਟਾਂ ਹੀ ਨੇ, ਤੁਸੀਂ ਦੇਖ ਸਕਦੇ ਹੋ ਸਾਰੀ ਜਿਹੜੀ ਇਹ ਬਰੀਕ ਇੱਟਾਂ ਦੀ ਬਣੀ ਹੋਈ ਹੈ।
ਤੇ ਆਹ ਇੱਧਰੋਂ ਆਪਾਂ ਅੱਗੇ ਵਾਲੀ ਸਾਈਡ ਆ ਗਏ, ਫਰੰਟ ਸਾਈਡ ਆ ਗਏ ਹਵੇਲੀ ਦੇ। ਤੇ ਇੱਥੇ ਵੀ ਸਾਰੇ ਕਮਰੇ ਜਿਹੜੇ ਉਹ ਬਣੇ ਹੋਏ ਨੇ ਹਨਾ। ਤੇ ਕੁਛ ਕੁ ਕਮਰੇ ਜਿਹੜੇ ਇਹਦੇ ਢਹਿ ਚੁੱਕੇ ਨੇ। ਪਿਛਲਾ ਜਿਹੜਾ ਭਾਗ ਆ ਇਹ ਹਵੇਲੀ ਦਾ, ਉਹ ਹਲੇ ਉਸੇ ਤਰ੍ਹਾਂ ਖੜਾ, ਤੇ ਅੱਗੇ ਵਾਲਾ ਭਾਗ ਜਿਹੜਾ ਉਹ ਢਹਿ ਚੁੱਕਿਆ। ਤੇ ਆਹ ਅੱਗੇ ਵਾਲਾ ਪਾਸਾ ਜਿਹੜਾ ਹਵੇਲੀ ਦਾ, ਤੇ ਇਹ ਵੀ ਇੱਥੋਂ ਜਦੋਂ ਅਸੀਂ ਪਿਛਲੇ ਸਾਲ ਆਏ ਸੀ ਨਾ ਵੀਡੀਓ ਬਣਾਉਣ, ਜਿਹੜੇ ਇੱਥੇ ਰੈਨੋਵੇਟ ਕਰ ਰਹੇ ਸੀਗੇ, ਸਾਨੂੰ ਉਹਨਾਂ ਨੇ ਦੱਸਿਆ ਸੀ ਵੀ ਇਹ ਜਿਹੜੀਆਂ ਆਹ ਕੰਧਾਂ ਨੇ, ਇਹ ਵਿੱਚੋਂ ਖੁਦਾਈ ਕਰਕੇ ਜਿਹੜੀਆਂ ਉਹ ਕੱਢੀਆਂ ਗਈਆਂ ਨੇ। ਆਹ ਜਿਹੜੀਆਂ ਤੁਸੀਂ ਦੇਖ ਰਹੇ ਹੋ, ਇਹ ਖੁਦਾਈ ਇਹ ਜਿਹੜੀਆਂ ਕੰਧਾਂ ਲੱਭੀਆਂ ਨੇ। ਆਹ ਸਾਰਾ ਅੱਗੇ ਵਾਲਾ ਪਾਸਾ ਆ ਗਿਆ ਇਹ ਹਵੇਲੀ ਦਾ। ਤੇ ਆਹ ਜਿਹੜੇ ਪਿੱਛੇ ਕਮਰੇ ਨੇ, ਪਿਛਲੇ ਕਮਰੇ ਜਿਹੜੇ ਉਹ ਹਲੇ ਮੌਜੂਦ ਨੇ ਇੱਥੇ, ਜਿਹੜੇ ਖੜੇ ਨੇ ਬਿਲਕੁਲ ਪੁਰਾਤਨ, ਜਿਵੇਂ ਪੁਰਾਣੇ ਹੁੰਦੇ ਸੀਗੇ ਉਵੇਂ ਦੀ ਜਿਹੜੇ ਇਹ ਖੜੇ ਨੇ। ਤੇ ਬਹੁਤ ਵੱਡੇ ਕਮਰੇ ਹੈਗੇ ਨੇ, ਬਹੁਤ ਵੱਡੀ ਇਹ ਹਵੇਲੀ ਜਿਹੜੀ ਉਹ ਹੈਗੀ ਆ। ਤੇ ਉਧਰ ਇੱਕ ਪੋਸਟਰ ਹੋਰ ਜਿਹੜਾ ਉਹ ਲੱਗਿਆ ਹੋਇਆ, ਉਹ ਵੀ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ। ਥਾਂ ਥਾਂ ਤੇ ਇੱਥੇ ਐਵੇਂ ਪੋਸਟਰ ਜਿਹੜੇ ਉਹ ਲਾਏ ਹੋਏ ਨੇ ਵੀ ਕਿਹੜੀ ਥਾਂ ਤੇ ਕੀ ਹੁੰਦਾ ਸੀ, ਹਨਾ। ਤੇ ਉੱਪਰ ਜਿਹੜਾ ਪੋਸਟਰ ਲੱਗਿਆ ਹੋਇਆ, ਪਹਿਲੀ ਮੰਜ਼ਿਲ ਦਾ ਹਾਲ, ਪਹਿਲੀ ਮੰਜ਼ਿਲ ਦਾ ਹਾਲ ਕਮਰਾ, ਤੇ ਪਹਿਲੀ ਮੰਜ਼ਿਲ ਦਾ ਕਮਰਾ ਇੱਥੇ ਜਿਹੜਾ ਉਹ ਹੁੰਦਾ ਸੀਗਾ। ਤੇ ਇੱਥੇ ਪੋਸਟਰ ਲਾ ਕੇ ਜਿਹੜਾ ਉਹ ਦੱਸਿਆ ਹੋਇਆ। ਤੇ ਇੱਥੇ ਸਾਰੇ ਆਲੇ ਦੁਆਲੇ ਕਮਰੇ ਹੁੰਦੇ ਸੀ। ਇਹਦੇ ਵਿੱਚ ਸਾਰੀ ਸਪੇਸ ਆ ਸਮਾਨ ਰੱਖਣ ਵਾਸਤੇ, ਜਿਵੇਂ ਹੋਰ ਕਮਰਿਆਂ ਦੇ ਵਿੱਚ ਆਪਾਂ ਆਲੇ ਦੇਖਦੇ ਹਾਂ ਹਨਾ, ਉਸੇ ਤਰ੍ਹਾਂ। ਤੇ ਆਹ ਕੁਝ ਕੁ ਹਿੱਸਾ ਛੱਤ ਦਾ ਜਿਹੜਾ ਹਲੇ ਵੀ ਬਚਿਆ ਹੋਇਆ। ਆਹ ਜਿਹੜੀ ਇੰਨੀ ਕੁ ਛੱਤ ਇਹਦੀ ਜਿਹੜੀ ਖੜੀ ਹੈ, ਤੇ ਉੱਪਰਲੀ ਇਹਦੀ ਦੂਸਰੀ ਮੰਜ਼ਿਲ ਹੈ। ਜਿਹੜੀ ਆਹ ਵਾਲਾ ਪਾਸਾ ਨਾ, ਇਹ ਇਹਦੀ ਦੂਸਰੀ ਮੰਜ਼ਿਲ ਹੈ। ਤੇ ਜਿਹੜੀ ਆਹ ਤੁਸੀਂ ਦੇਖ ਰਹੇ ਹੋ, ਇਹ ਪਹਿਲੀ ਮੰਜ਼ਿਲ ਦੀ ਛੱਤ ਹੈ। ਤੇ ਇਸ ਤਰ੍ਹਾਂ ਸਾਰੀ ਇਹ ਹਵੇਲੀ ਜਿਹੜੀ ਉਹ ਹੈਗੀ ਸੀ, ਪੂਰੀ ਜਿਹੜੀ ਖੜੀ ਸੀ। ਤੇ ਜਿਵੇਂ ਕੋਈ ਵੀ ਪੁਰਾਣੀਆਂ ਇਮਾਰਤਾਂ ਨੇ, ਜਿਵੇਂ ਆਹ ਜਹਾਜ਼ ਹਵੇਲੀ ਆ, ਇਹਨਾਂ ਨੂੰ ਸਾਂਭ ਕੇ ਜਿਹੜਾ ਉਹ ਰੱਖਣਾ ਚਾਹੀਦਾ, ਕਿਉਂਕਿ ਆਉਣ ਵਾਲੀਆਂ ਜਿਹੜੀਆਂ ਪੀੜ੍ਹੀਆਂ ਨੇ ਉਹਨਾਂ ਨੂੰ ਫੇਰ ਇਤਿਹਾਸ ਦਾ ਜਿਹੜਾ ਉਹ ਪਤਾ ਲੱਗ ਸਕੂ ਹਨਾ। ਤੇ ਉਹਨਾਂ ਨੂੰ ਦੇਖਣ ਨੂੰ ਕੁਝ ਮਿਲੂਗਾ ਜਦੋਂ ਮਤਲਬ ਉਹ ਇਹ ਸਥਾਨਾਂ ਤੇ ਆਉਣਗੇ, ਤਾਂ ਜ਼ਿਆਦਾ ਮਤਲਬ ਕਨੈਕਟ ਹੁੰਦਾ। ਜਦੋਂ ਆਪਾਂ ਕਿਸੇ ਵੀ ਥਾਂ ਤੇ ਜਾਂਦੇ ਹਾਂ ਹਨਾ, ਉੱਥੇ ਜੇ ਪੁਰਾਤਨ ਚੀਜ਼ ਹੁੰਦੀ ਆ ਤਾਂ ਆਪਾਂ ਉਹ ਚੀਜ਼ ਨਾਲ ਜ਼ਿਆਦਾ ਕਨੈਕਟ ਹੁੰਦੇ ਹਾਂ। ਤਾਂ ਕਰਕੇ ਇਹ ਚੀਜ਼ਾਂ ਨੂੰ ਸਾਰੀਆਂ ਨੂੰ ਸੰਭਾਲ ਕੇ ਜਿਹੜਾ ਉਹ ਰੱਖਣਾ ਚਾਹੀਦਾ। ਤੇ ਆਹ ਇੱਥੇ ਬਣਿਆ ਹੋਇਆ ਹੈ, ਹੋ ਸਕਦਾ ਵੀ ਉਹ ਸਮੇਂ ਦੇ ਵਿੱਚ ਇਹਦੇ 'ਚ ਪਾਣੀ ਜਿਹੜਾ ਉਹ ਆਉਂਦਾ ਹੋਵੇ ਹਨਾ। ਤੇ ਇੱਥੇ ਇੱਕ ਪਾਈਪ ਵੀ ਜਿਹੜਾ ਉਹ ਆ ਰਿਹਾ। ਤੇ ਇਸ ਤਰ੍ਹਾਂ ਬਹੁਤ ਕੁਛ ਹੈ ਇਹ ਹਵੇਲੀ ਦੇ ਵਿੱਚ। ਜਿਵੇਂ ਪਿੱਛੇ ਵੀ ਆਪਾਂ ਰਸੋਈ ਦੇ ਵਿੱਚ ਤੁਹਾਨੂੰ ਦਿਖਾਇਆ ਸੀ ਪਾਣੀ ਵਾਲੀ ਹੌਦੀ ਜਿਹੜੀ ਉਹ ਬਣੀ ਹੋਈ ਸੀ, ਉਸੇ ਤਰ੍ਹਾਂ ਇਹ ਵੀ ਇੱਥੇ ਪਾਣੀ ਵਾਲਾ ਜਿਹੜਾ ਟੈਂਕ ਉਹ ਹੋ ਸਕਦਾ ਇਹ ਕਮਰੇ ਦੇ ਵਿੱਚ ਜਿਹੜਾ ਉਹ ਬਣਿਆ ਹੋਇਆ, ਪਹਿਲੇ ਕਮਰੇ ਦੇ ਵਿੱਚ ਬਣਿਆ ਹੋਇਆ। ਤੇ ਇੱਧਰ ਪਿੱਛੇ ਵੀ ਕੁਛ ਜਿਹੜੇ ਕਮਰੇ ਉਹ ਹੈਗੇ ਨੇ, ਕਮਰੇ ਜਿਹੜੇ ਬਣੇ ਹੋਏ ਨੇ। ਤੇ ਇਹਦੀ ਛੱਤ ਬਹੁਤ ਨੀਵੀਂ ਹੈ ਜਿੱਥੇ ਆਪਾਂ ਹੁਣ ਖੜੇ ਹਾਂ ਇਸ ਟਾਈਮ। ਤੇ ਹੋ ਸਕਦਾ ਵੀ ਉਹ ਇਹ ਜਿਹੜੀ ਬੇਸਮੈਂਟ ਹੁੰਦੀ ਹੋਵੇ, ਤੇ ਛੱਤ ਬਹੁਤ ਜ਼ਿਆਦਾ ਨੀਵੀਂ ਹੈ, ਤੇ ਉਹ ਟਾਈਮ ਦੇ ਵਿੱਚ ਇਹ ਬੇਸਮੈਂਟ ਹੁੰਦੀ ਹੋਊਗੀ ਹਵੇਲੀ ਦੀ। ਤੇ ਆਹ ਸਾਰਾ ਇੱਥੋਂ ਬਾਹਰਲਾ ਪਾਸਾ ਜਿਹੜਾ ਉਹ ਦਿਖਦਾ। ਤੇ ਆਪਾਂ ਹੁਣ ਇੱਥੋਂ ਉੱਪਰ ਚੱਲਦੇ ਹਾਂ, ਉੱਪਰ ਵਾਲੇ ਕਮਰੇ ਨੇ ਜਿਹੜੇ ਤੁਹਾਨੂੰ ਉਹ ਸਾਰੇ ਆਪਾਂ ਦਿਖਾਉਂਦੇ ਹਾਂ, ਉੱਪਰ ਵਾਲੇ ਕਮਰੇ ਜਿਹੜੇ ਹੈਗੇ ਨੇ ਉਹ ਦਿਖਾਉਂਦੇ ਹਾਂ। ਹੁਣ ਆਪਾਂ ਹਵੇਲੀ ਦੇ ਅੰਦਰ ਚੱਲਦੇ ਹਾਂ, ਜਿਹੜੇ ਉੱਪਰਲੇ ਕਮਰੇ ਨੇ। ਪਹਿਲਾਂ ਆਪਾਂ ਬੇਸਮੈਂਟ ਤੁਹਾਨੂੰ ਦਿਖਾਈ ਸੀ, ਤੇ ਆਹ ਉੱਪਰਲਾ ਜਿਹੜਾ ਕਮਰਾ ਹਵੇਲੀ ਦਾ ਹਨਾ, ਤੇ ਇਹਦੇ ਅੰਦਰ ਆਪਾਂ ਚੱਲਦੇ ਹਾਂ। ਇਹ ਕਮਰੇ ਬਿਲਕੁਲ ਉਵੇਂ ਜਿਹੜੇ ਉਹ ਖੜੇ ਨੇ ਹਨਾ। ਇੱਥੇ ਜਿਹੜੀ ਰੈਨੋਵੇਸ਼ਨ ਉਹ ਕੰਪਲੀਟ ਹੋ ਗਈ, ਤੇ ਇਹ ਕਮਰਿਆਂ ਦੀ ਰੈਨੋਵੇਸ਼ਨ ਸਾਰੀ ਹੋ ਗਈ, ਜਿਵੇਂ ਅਗਲੇ ਵਾਲੇ ਪਾਸੇ ਜਿਹੜੀ ਰੈਨੋਵੇਸ਼ਨ ਹੋ ਰਹੀ ਹੈ।
ਤੇ ਇਹ ਜਿਹੜੇ ਪਿਛਲੇ ਕਮਰੇ ਨੇ, ਪਹਿਲਾਂ ਬੇਸਮੈਂਟ ਆਪਾਂ ਤੁਹਾਨੂੰ ਦਿਖਾਈ ਸੀ, ਤੇ ਇਹ ਕਮਰੇ ਦੇ ਵਿੱਚ ਵੀ ਉਸੇ ਤਰ੍ਹਾਂ ਜਗ੍ਹਾ ਜਿਹੜੀ ਹੈ ਨਾ, ਜਿਵੇਂ ਆਲੇ ਬਣੇ ਹੁੰਦੇ ਸੀ ਪੁਰਾਣੇ ਸਮਿਆਂ ਦੇ ਵਿੱਚ ਸਮਾਨ ਰੱਖਣ ਵਾਸਤੇ। ਇੱਥੇ ਜਿਹੜੇ ਉਹ ਦੋ ਕਮਰੇ ਜਿਹੜੇ ਹੈਗੇ ਨੇ, ਹਲੇ ਬਿਲਕੁਲ ਉਸੇ ਤਰ੍ਹਾਂ ਜਿਹੜੇ ਖੜ੍ਹੇ ਨੇ ਕਮਰੇ। ਤੇ ਇਹਨਾਂ ਦਾ ਰੰਗ ਪੁਰਾਣੇ ਟਾਈਮ ਦੇ ਵਿੱਚ ਇਸ ਤਰ੍ਹਾਂ ਦਾ ਹੁੰਦਾ ਸੀ, ਜਿਵੇਂ ਆਹ ਜਿਹੜਾ ਇੱਥੇ ਤੁਸੀਂ ਦੇਖ ਰਹੇ ਹੋ ਨਾ ਕਰੀਮ ਕਲਰ, ਤੇ ਐਵੇਂ ਦਾ ਬਿਲਕੁਲ ਇਹਦਾ ਰੰਗ ਹੁੰਦਾ ਸੀ ਪੁਰਾਣੇ ਸਮਿਆਂ ਦੇ ਵਿੱਚ। ਹੌਲੀ ਹੌਲੀ ਇਹ ਜਿਹੜਾ ਖਰਾਬ ਹੋ ਗਿਆ ਹੈ ਨਾ ਸਮੇਂ ਸਮੇਂ ਦੇ ਮੁਤਾਬਕ। ਤੇ ਇਸ ਤਰ੍ਹਾਂ ਦੀ ਸਾਰੀ ਬਣਤਰ ਹੈ ਇਹ ਕਮਰਿਆਂ ਦੀ। ਤੇ ਆਹ ਵਾਲੀ ਸਾਈਡ ਸੀਗੀ ਆਪਾਂ ਪਹਿਲਾਂ, ਇੱਥੋਂ ਸਾਰੀ ਹਵੇਲੀ ਦਾ ਬਾਹਰਲਾ ਪਾਸਾ ਜਿਹੜਾ ਉਹ ਦਿਖਦਾ, ਇੱਥੋਂ ਸਾਰਾ ਬਾਹਰਲਾ ਪਾਸਾ ਜਿਹੜਾ ਆਪਾਂ ਤੁਹਾਨੂੰ ਦਿਖਾਇਆ ਸੀ। ਤੇ ਬਹੁਤ ਵੱਡੇ ਕਮਰੇ ਇਹ ਜਿਹੜੇ ਹਵੇਲੀ ਦੇ ਬਣੇ ਹੋਏ ਨੇ। ਦੇਖ ਲਓ ਵੀ ਉਹ ਸਮੇਂ ਦੇ ਵਿੱਚ ਇਹ ਹਵੇਲੀ ਜਿਹੜੀ ਕਿੱਡੀ ਆਲੀਸ਼ਾਨ ਹਵੇਲੀ ਜਿਹੜੀ ਹੋਊਗੀ ਹੈ ਨਾ। ਤੇ ਹਲੇ ਵੀ ਇਹ ਜਿਹੜੇ ਜਿਹੜੇ ਕਮਰੇ ਆ, ਪਿਛਲਾ ਭਾਗ ਸਾਰਾ ਜਿਹੜਾ ਉਹ ਖੜਾ, ਬਹੁਤ ਮਜ਼ਬੂਤੀ ਨਾਲ ਇਹ ਹਵੇਲੀ ਜਿਹੜੀ ਉਹ ਬਣੀ ਹੋਈ ਹੈ। ਕੰਧਾਂ ਦੀ ਚੌੜਾਈ ਜਿਹੜੀ ਤੁਸੀਂ ਦੇਖ ਸਕਦੇ ਹੋ, ਤੇ ਆਹ ਜਿਵੇਂ ਆਹ ਇੱਥੋਂ ਦੇਖੋ ਹੈ ਨਾ ਕਿੰਨੀ ਚੌੜਾਈ ਆ ਜਿਹੜੀ, ਬਹੁਤ ਮਜ਼ਬੂਤੀ ਨਾਲ ਇਹ ਹਵੇਲੀ ਜਿਹੜੀ ਬਣੀ ਹੋਈ ਹੈ। ਤੇ ਆਹ ਵੀ ਉਸੇ ਤਰ੍ਹਾਂ ਜਿਵੇਂ ਸਮਾਨ ਰੱਖਣ ਨੂੰ ਹੈ ਨਾ ਥਾਂ ਜਿਹੜੀ ਬਣੀ ਹੋਈ ਹੈ, ਜਿਵੇਂ ਅੱਜ ਕੱਲ੍ਹ ਆਪਾਂ ਕੱਪਬੋਰਡ, ਅਲਮਾਰੀਆਂ ਜਿਹੜੀਆਂ ਉਹ ਬਣਾ ਲੈਂਦੇ ਹਾਂ। ਤੇ ਉੱਪਰਲਾ ਭਾਗ ਇਹਦਾ ਜਿਹੜਾ ਉਹ ਹੈਗਾ, ਛੱਤ ਜਿਹੜੀ ਇਹਦੀ ਹੁਣ ਢਹਿ ਚੁੱਕੀ ਹੈ। ਆਹ ਜਿਹੜੀ ਉੱਪਰਲੀ ਮੰਜ਼ਿਲ ਦੀ ਛੱਤ ਹੈ, ਤੇ ਇਹ ਹੁਣ ਹੈ ਨਹੀਂ, ਛੱਤ ਢਹਿ ਚੁੱਕੀ ਹੈ। ਤੇ ਆਹ ਵਾਲੀ ਸਾਈਡ ਦੀ ਜਿਹੜੀ ਛੱਤ ਬਚੀ ਹੋਈ ਹੈ, ਇਹ ਮੈਂ ਤੁਹਾਨੂੰ ਦਿਖਾਉਣਾ। ਆਹ ਛੱਤ ਦੇਖੋ, ਇੱਥੇ ਜਿਵੇਂ ਛੱਤ ਹੈਗੀ ਹੈ ਨਾ, ਤੇ ਉਧਰਲੀ ਛੱਤ ਜਿਹੜੀ ਉਹ ਢਹਿ ਚੁੱਕੀ ਹੈ। ਇਸ ਤਰ੍ਹਾਂ ਦੀ ਛੱਤ ਉਸ 'ਤੇ ਵੀ ਜਿਹੜੀ ਉਹ ਹੈਗੀ ਸੀ। ਤੇ ਇਸ ਤਰ੍ਹਾਂ ਇਹ ਦੋ ਤਿੰਨ ਮੰਜ਼ਲੀ ਹਵੇਲੀ ਸੀ, ਬੇਸਮੈਂਟ ਵੀ ਇਹ ਹਵੇਲੀ ਦੇ ਵਿੱਚ ਜਿਹੜੀ ਉਹ ਹੈਗੀ ਸੀ। ਅੰਦਰੋਂ ਆਪਾਂ ਇਹ ਹਵੇਲੀ ਦੇਖ ਕੇ ਆ ਗਏ, ਤੇ ਫਰੰਟ ਤੋਂ ਇਹ ਹਵੇਲੀ ਕੁਛ ਇਸ ਤਰ੍ਹਾਂ ਦੀ ਹੈ। ਤੇ ਬਹੁਤ ਉੱਚੀ ਇਹ ਹਵੇਲੀ ਹੈ ਨਾ, ਦੋ ਤਿੰਨ ਮੰਜ਼ਿਲਾ ਇਹ ਹਵੇਲੀ ਦੇ ਵਿੱਚ ਜਿਹੜੀਆਂ ਉਹ ਹੈਗੀਆਂ ਨੇ। ਤੇ ਫਰੰਟ ਤੋਂ ਇਹ ਹਵੇਲੀ ਦਾ ਕੁਛ ਐਵੇਂ ਦਾ ਸਾਰਾ ਵਿਊ ਹੈ। ਇਹ ਫਰੰਟ ਵਾਲਾ ਪਾਸੇ ਆਪਾਂ ਹੁਣ ਖੜ੍ਹੇ ਹਾਂ। ਜਿਹੜੀਆਂ ਆਪਾਂ ਤੁਹਾਨੂੰ ਦਿਖਾ ਰਹੇ ਸੀ, ਜਿਹੜੀਆਂ ਖੁਦਾਈ ਦੇ ਵਿੱਚੋਂ ਕੰਧਾਂ ਜਿਹੜੀਆਂ ਉਹ ਨਿਕਲੀਆਂ ਨੇ ਹਨਾ, ਤੇ ਆਹ ਜਿਹੜੀਆਂ ਉਹ ਕੰਧਾਂ ਨੇ, ਇੱਥੇ ਵੀ ਹੋ ਸਕਦਾ ਵੀ ਕਮਰੇ ਜਿਹੜੇ ਉਹ ਹੁੰਦੇ ਹੋਣ ਹਨਾ, ਇਹ ਨਿਉਆਂ ਵੀ ਹੋ ਸਕਦੀਆਂ ਨੇ ਕਮਰਿਆਂ ਦੀਆਂ, ਕੰਧਾਂ ਵੀ ਜਿਹੜੀਆਂ ਉਹ ਹੋ ਸਕਦੀਆਂ ਨੇ। ਇਹ ਇੰਨੀਆਂ ਕੁ ਜਿਹੜੀਆਂ ਉਹ ਨਿਕਲੀਆਂ ਨੇ ਇੱਥੋਂ, ਜਦੋਂ ਸਾਰੀ ਖੁਦਾਈ ਹੋਈ ਹੈ, ਸਾਰੀ ਇਹਦੇ ਬਾਰੇ ਸਰਚ ਜਿਹੜੀ ਉਹ ਹੋਈ ਹੈ। ਤੇ ਇੱਥੇ ਵੀ ਇੱਕ ਬੋਰਡ ਜਿਵੇਂ ਪਿੱਛੇ ਆਪਾਂ ਦਿਖਾਏ ਸੀ, ਉਸੇ ਤਰ੍ਹਾਂ ਬੋਰਡ ਜਿਹੜਾ ਉਹ ਇੱਥੇ ਲੱਗਿਆ ਹੋਇਆ। ਇੱਥੇ ਲਿਖਿਆ ਹੋਇਆ ਜਿਵੇਂ ਡਿਸਟਰੋਇਡ ਰੂਮ ਬੇਸਮੈਂਟ। ਇੱਥੇ ਬੇਸਮੈਂਟ ਜਿਹੜੀ ਉਹ ਹੁੰਦੀ ਸੀ, ਇਹ ਉਹ ਹੋਏ ਹੋਏ ਨੇ, ਮਤਲਬ ਡਿਸਟਰੋਏ ਹੋਏ ਹੋਏ ਨੇ ਜਿਹੜੇ ਇਹ ਛੱਤ ਆ, ਜਿਵੇਂ ਜਿਹੜੀ ਤੁਸੀਂ ਆਹ ਦੇਖ ਰਹੇ ਹੋ, ਤੇ ਇੱਥੇ ਛੱਤ ਹੁੰਦੀ ਸੀ, ਜਿਵੇਂ ਪਿੱਛੇ ਤੁਹਾਨੂੰ ਬੇਸਮੈਂਟ ਦਿਖਾਈ ਸੀ ਨਾ, ਤੇ ਇੱਥੇ ਵੀ ਉਸੇ ਤਰ੍ਹਾਂ ਬੇਸਮੈਂਟ ਜਿਹੜੀ ਉਹ ਹੁੰਦੀ ਸੀ। ਤੇ ਥਾਂ ਥਾਂ ਤੇ ਸਾਰੇ ਇੱਥੇ ਪੋਸਟਰ ਜਿਹੜੇ ਉਹ ਲਾ ਕੇ ਦੱਸੇ ਹੋਏ ਨੇ ਵੀ ਕਿਹੜੀ ਥਾਂ ਦੇ ਉੱਪਰ ਕੀ ਹੁੰਦਾ ਸੀ। ਸਾਰੀ ਜਾਣਕਾਰੀ ਜਿਹੜੀ ਆਪਾਂ ਨੂੰ ਇੱਥੋਂ ਮਿਲਦੀ ਹੈ। ਤੇ ਆਹ ਵੀ ਇੱਥੋਂ ਰਾਸਤਾ ਜਿਹੜਾ ਇੱਕ ਆਉਂਦਾ ਹਨਾ, ਇਹ ਬੇਸਮੈਂਟ ਦੇ ਵਿੱਚ ਨੂੰ ਜਿਹੜਾ ਉਹ ਰਾਸਤਾ ਹੋ ਸਕਦਾ ਵੀ ਇੱਥੋਂ ਰਾਸਤਾ ਜਿਹੜਾ ਆਉਂਦਾ ਹੋਵੇ। ਆਹ ਪੌੜੀਆਂ ਜਿਹੜੀਆਂ ਥੱਲੇ ਨੂੰ ਉਤਰਦੀਆਂ ਨੇ, ਤੇ ਆਹ ਬਾਹਰ ਵਾਲਾ ਰਾਸਤਾ। ਤੇ ਇੱਥੇ ਅਗਲੇ ਵਾਲੇ ਪਾਸੇ ਵੀ ਉਸੇ ਤਰ੍ਹਾਂ ਇਮਾਰਤ ਜਿਹੜੀ ਹੁੰਦੀ ਸੀ, ਜਿਵੇਂ ਪਿੱਛੇ ਤੁਹਾਨੂੰ ਇਮਾਰਤ ਸਾਰੀ ਆਪਾਂ ਦਿਖਾਈ ਹੈ। ਇਹ ਹਵੇਲੀ ਦੇ ਅੱਗੇ ਵਾਲਾ ਪਾਸਾ ਆਹੀ ਮਤਲਬ ਜਿਹੜਾ ਖੜਾ ਹਨਾ, ਤੇ ਆਹ ਇੱਕ ਜਿਹੜਾ ਕਮਰਾ ਕਹਿ ਸਕਦੇ ਹਾਂ। ਤੇ ਇਹ ਹਿੱਸਾ ਜਿਹੜਾ ਇਹਦਾ ਉਹ ਬਚਿਆ ਹੋਇਆ, ਬਾਕੀ ਜਿਹੜਾ ਫਰੰਟ ਵਾਲਾ ਸਾਈਡ ਸਾਰੀ ਉਹ ਢਹਿ ਚੁੱਕੀ ਆ। ਤੇ ਆਹ ਏਰੀਆ ਇੰਨਾ ਕੁ ਖੜਾ ਹੈ, ਤੇ ਇਹਦੇ 'ਚ ਵੀ ਕੁਝ ਕਮਰੇ ਜਿਹੜੇ ਉਹ ਬਣੇ ਹੋਏ ਨੇ ਹਨਾ। ਤੇ ਇੱਥੇ ਜਿਵੇਂ ਪਾਣੀ ਵਾਲੀਆਂ ਨਾਲੀਆਂ ਬਣੀਆਂ ਹੋਈਆਂ ਨੇ, ਹੋ ਸਕਦਾ ਵੀ ਉਹ ਟਾਈਮ ਦੇ ਵਿੱਚ ਇੱਥੇ ਜਿਹੜੇ ਉਹ ਬਾਥਰੂਮ ਜਿਹੜੇ ਉਹ ਹੁੰਦੇ ਹੋਣ ਹਨਾ।
ਤੇ ਆਹ ਦੇਖੋ, ਜਿਵੇਂ ਆਹ ਪਾਣੀ ਵਾਲੀਆਂ ਨਾਲੀਆਂ ਜਿਹੜੀਆਂ ਉਹ ਬਣੀਆਂ ਹੋਈਆਂ ਨੇ, ਪਾਈਪਾਂ ਜਿਹੜੀਆਂ ਉਹ ਪਾਈਆਂ ਹੋਈਆਂ ਨੇ। ਤੇ ਹੋ ਸਕਦਾ ਵੀ ਆਹ ਸਾਈਡ ਉਹ ਟਾਈਮ ਦੇ ਵਿੱਚ ਬਾਥਰੂਮ ਜਿਹੜੇ ਉਹ ਹੁੰਦੇ ਹੋਣ। ਆਪਾਂ ਹਵੇਲੀ ਦੇ ਬਾਹਰ ਆ ਗਏ ਤੇ ਹਵੇਲੀ ਦੇ ਬਾਹਰਲੇ ਵਾਲੇ ਪਾਸੇ ਇੱਕ ਆਹ ਤਲਾਬ ਬਣਿਆ ਹੋਇਆ। ਜਿਵੇਂ ਅੱਜ ਦੇ ਟਾਈਮ ਦੇ ਵਿੱਚ ਕੋਠੀਆਂ ਦੇ ਵਿੱਚ ਸਵੀਮਿੰਗ ਪੂਲ ਬਣਾ ਲੈਂਦੇ ਆ ਹਨਾ, ਤੇ ਉਸ ਤਰ੍ਹਾਂ ਇਹ ਤਲਾਬ ਜਿਹੜਾ ਉਹ ਬਣਿਆ ਹੋਇਆ। ਇਹਦੇ 'ਚ ਉੱਤਰ ਨੂੰ ਪੌੜੀਆਂ ਵੀ ਜਿਹੜੀਆਂ ਉਹ ਹੈਗੀਆਂ ਨੇ, ਬਿਲਕੁਲ ਹਵੇਲੀ ਦੇ ਨਾਲ ਆ ਇਹ। ਤੇ ਇਹਦੇ ਵਿਚਕਾਰ ਆ ਥਾਂ ਵੀ ਜਿਹੜੀ ਛੱਡੀ ਹੋਈ ਹੈ। ਹੋ ਸਕਦਾ ਵੀ ਉਹ ਟਾਈਮ ਦੇ ਵਿੱਚ ਇੱਥੇ ਫਫਾਰਾ ਜਿਹੜਾ ਉਹ ਲੱਗਿਆ ਹੋਵੇ ਹਨਾ, ਜਿਵੇਂ ਮਹਿਲਾਂ ਦੇ ਵਿੱਚ ਆਪਾਂ ਦੇਖਦੇ ਹਾਂ ਤੇ ਵੱਡੇ ਵੱਡੇ ਮਹਿਲਾਂ ਦੇ ਵਿੱਚ ਲੱਗੇ ਹੁੰਦੇ ਸੀ। ਤੇ ਇਹ ਹਵੇਲੀ।